Jalalabad ਦੇ ਅਧੀਨ ਪੈਂਦੇ ਜੱਲਾ ਲੱਖੇ ਕੇ ਹਿਠਾੜ ਪਿੰਡ ਧੁਨਕੀਆਂ ਵਿੱਚ ਇੱਕ ਪਰਿਵਾਰ ਦਾ ਬਰਸਾਤ ਨਾਲ ਕੱਚਾ ਮਕਾਨ ਡਿੱਗ ਪਿਆ, ਜਿਸ ਤੋਂ ਬਾਅਦ ਇਸ ਪਰਿਵਾਰ ਨੇ ਸਰਕਾਰ ਤੋਂ ਪੱਕੇ ਮਕਾਨ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਤਿੰਨ ਲੜਕੇ ਹਨ, ਉਹਨਾਂ ਕੋਲ ਅਲੱਗ-ਅਲੱਗ ਮਕਾਨ ਹਨ, ਪਰ ਇਸ ਜੋੜੇ ਕੋਲ ਹੋਰ ਮਕਾਨ ਰਹਿਣ ਲਈ ਨਹੀਂ ਸੀ, ਜਿਸ ਦੇ ਚਲਦੇ ਬਰਸਾਤ ਆਉਣ ਨਾਲ ਇਹ ਮਕਾਨ ਡਿੱਗ ਪਿਆ ਔਰ ਹੁਣ ਉਹਨਾਂ ਕੋਲ ਰਹਿਣ ਲਈ ਕੋਈ ਮਕਾਨ ਨਹੀਂ ਹੈ। ਇਸ ਲਈ ਉਹਨਾਂ ਨੇ ਸਰਕਾਰ ਤੋਂ ਪੱਕੇ ਮਕਾਨ ਦੀ ਮੰਗ ਕੀਤੀ ਹੈ। ਕੀ ਨਾਮ ਹੈ?
ਕਸ਼ਮੀਰ ਸਿੰਘ ਜੀ।
ਪਿਤਾ ਦਾ ਕੀ ਨਾਮ ਹੈ?
ਬੈਕਾ ਸਿੰਘ।
ਕਿਹੜਾ ਪਿੰਡ ਹੈ?
ਪਿੰਡ ਜੱਲੇ ਲੱਖੇ ਕੇ ਹਿਠਾੜ ਦਾ ਹਲਪ ਧੁਨਕੀਆਂ।
ਠੀਕ ਹੈ, ਤੇ ਕਿਵੇਂ ਮਕਾਨ ਡਿੱਗਿਆ?
ਮਕਾਨ ਮੀਂਹ ਨਾਲ ਡਿੱਗ ਪਿਆ, ਅੰਦਰ ਸਮਾਨ ਪਿਆ ਸੀ।
ਠੀਕ ਹੈ।
ਸੁੱਤਾ ਪਿਆ।
ਮਸੇ ਟੁੱਟ ਭੰਨ ਹੋ ਗਈ। ਸਪੀਕਰ ਦਾ ਸਮਾਨ ਟੁੱਟ ਗਿਆ। ਸੰਦੂਕ ਇਕੱਠੀ ਹੋ ਗਈ। ਉਹਨੂੰ ਸਾਰਾ ਸਮਾਨ ਬਾਹਰ ਕੱਢਿਆ ਗਿਆ। ਬਾਹਰ ਥੱਲੇ ਆ ਕੇ ਨਿਕਲਾਂ। ਆ।
ਹੁਣ ਕੀ ਮੰਗ ਕਰ ਰਹੇ ਹੋ?
ਮੰਗ ਸਾਨੂੰ ਗਰੀਬ ਬੰਦੇ ਦਿੱਤਾ ਜਾਵੇ।
ਕਮਰਾ।
ਤੁਹਾਡੇ ਮੁੰਡੇ ਕਿੰਨੇ ਨੇ, ਕੰਮ ਕਰ ਕੀ?
ਤਿੰਨ।
ਉਹਨਾਂ ਕੋਲ ਮਕਾਨ ਹੈਗੇ ਨੇ?
ਉਹਨਾਂ ਕੋਲ ਹੈ ਨੇ।
ਤੁਹਾਡੇ ਕੋਲ ਵੱਖਰਾ, ਇਹ ਵੱਖਰਾ ਸੀਗਾ ਤੁਹਾਡਾ?
ਵੱਖ।
ਠੀਕ ਹੈ। ਹੁਣ ਤੁਹਾਡੇ ਕੋਲ ਰਹਿਣ ਨੂੰ ਹੈਗਾ ਕਮਰਾ?
ਨਾ, ਕੋਈ ਨਹੀਂ।
ਠੀਕ ਹੈ। ਮੁੰਡੇ ਵੱਖਰੇ ਨੇ?
ਮੁੰਡੇ ਵੱਖਰੇ।
ਠੀਕ।
ਸ਼ੀਲੋ ਬਾਈ।
ਤੇ ਕਿਵੇਂ ਮਜ਼ਦੂਰੀ ਵਗੈਰਾ ਕਰਦੇ?
ਹਾਂ, ਦਿਹਾੜੀ ਦੱਪਾ।
ਠੀਕ ਹੈ। ਮੁੰਡੇ ਵੱਖਰੇ ਆ ਤੁਹਾਡੇ?
ਹਾਂ, ਵੱਖਰੇ ਆ।
ਠੀਕ ਹੈ। ਹੋਰ ਹੈਗਾ ਕਮਰਾ ਤੁਹਾਡੇ ਕੋਲ?
ਸਾਡੇ ਕੋਲ ਕਮਰਾ ਕੋਈ ਨਹੀਂ।
ਇਹ ਬਰਸਾਤ ਆਉਣ ਨਾਲ ਡਿੱਗਿਆ?
ਹਾਂ, ਮੀਂਹ ਨਾਲ ਡਿੱਗਿਆ।
ਹੁਣ ਕੀ ਮੰਗ ਕਰ ਰਹੇ?
ਸਾਨੂੰ ਵੀ ਕੋਈ ਕਮਰਾ ਦਿੱਤਾ ਜਾਏ।
ਜਿਹੜਾ ਸਰਕਾਰ ਵੱਲੋਂ?
ਹਾਂ, ਸਰਕਾਰ ਮਨ, ਗਰੀਬ ਬੰਦੇ ਆ।
ਕੰਮ ਕਾਰ ਕੀ ਕਰਦੇ?
ਦਿਹਾੜੀ ਦੱਪਾ।
ਠੀਕ ਹੈ।